ਉਹ ਕਿਉਂ ਨਹੀਂ ਕਹਿੰਦੇ ਕਿ ਇਹ ਸਿੱਖਾਂ ਨੂੰ ਢਾਹ ਲਾਉਣ ਵਾਲੀ? ਹੁਣ ਤੁਸੀਂ ਦੇਖੋ, ਜਦੋਂ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ, ਉਹ ਬੈਨ ਹੈ। ਉਸੇ ਬੰਦੇ ਦੀ ਦੂਜੀ ਫਿਲਮ ਬਣਾਈ ਹੋਈ ਹੈ ਚਮਕੀਲਾ, ਉਹ ਲੱਗ ਕੇ ਉਹਨੇ ਚੰਗੇ ਪੈਸੇ ਬਣਾਏ ਆ ਤੇ ਅਸੀਂ ਵੀ ਸਾਡੇ ਪੰਜਾਬੀ ਛਾਲਾਂ ਮਾਰ ਕੇ ਵੇਖ ਕੇ ਵੀ ਆਏ ਆ ਤੇ ਵੇਖ ਕੇ ਉਹ 'ਚ ਹੁਣ ਵੀ ਚੱਲ ਰਹੀ ਹੈ ਪੂਰੀ ਜੋਰਾਂ ਸ਼ੋਰਾਂ ਤੇ। ਜਿੰਨਾ ਚਿਰ ਸਾਡੀ ਲੀਡਰਸ਼ਿਪ, ਸਾਡੇ ਲੋਕ ਇਹ ਨਹੀਂ ਸੋਚਦੇ ਕਿ ਅਸੀਂ ਦੇਖਣਾ ਕੀ ਹੈ ਤੇ ਅਸੀਂ ਬਣਵਾਉਣਾ ਕੀ ਹੈ, ਸਾਡੀ ਮੰਗ ਹੀ ਨਹੀਂ ਹੈਗੀ। ਸਾਡੇ ਪੰਜਾਬੀ ਜਾਂ ਸਾਡੇ ਸਿੱਖ ਭਾਈਚਾਰੇ ਦੀ ਕੋਈ ਮੰਗ ਹੀ ਨਹੀਂ ਹੈਗੀ ਕਿ ਅਸੀਂ ਫਿਲਮਾਂ ਵਾਲੀ ਲਾਈਨ 'ਚ ਤੁਰਨਾ ਕਿੱਧਰ ਨੂੰ ਹੈ। ਜਦੋਂ ਕੋਈ ਫਿਲਮ ਬਣਦੀ ਹੈ, 10 ਕੁ ਜਣਿਆਂ ਦਾ ਇੱਕ ਸਾਈਡ ਤੇ ਮੂੰਹ ਹੁੰਦਾ। ਜੇ ਚਾਰ ਸਾਹਿਬਜ਼ਾਦੇ ਮੂਵੀ ਵੀ ਆਈ ਹੈ, ਅੱਧੀ ਕੌਮ ਦੇਖਣ ਵਾਲੀ ਨੂੰ ਯੈਸ ਕਰਨ ਨੂੰ ਸੀ, ਅੱਧੀ ਨੋ ਕਰਨ ਨੂੰ ਸੀ। ਜੇ ਕੋਈ ਕਾਰਟੂਨ ਬਣਦੇ ਆ ਸਿੱਖਾਂ ਬਾਰੇ, ਜੇ ਚੰਗੇ ਬਣਦੇ ਆ ਜਾਂ ਮਾੜੇ, ਜਿੱਦਾਂ ਵੀ ਬਣਦੇ, ਉਹ ਇੱਕ ਹੋਰ ਵਿਸ਼ਾ ਹੈ। ਉਹਦੇ ਤੇ ਪੰਥਕ ਦੇ ਵਿਦਵਾਨਾਂ ਦੀ ਆਪਣੀਆਂ ਆਪਣੀਆਂ, ਕੌਮ ਦੇ ਵੱਡੇ ਜਿਹੜੇ ਵਿਦਵਾਨ ਨੇ ਉਹਨਾਂ ਦੀਆਂ ਆਪਣੀਆਂ ਰਾਏ ਨੇ। ਪਰ ਜਦੋਂ ਉਹ ਚੀਜ਼ਾਂ ਬਣਦੀਆਂ ਨੇ, ਉਦੋਂ ਸਾਡੇ ਬਿਆਨ ਵੱਖਰੇ ਹੋ ਜਾਂਦੇ ਆ ਕਿ ਕੁਛ ਕਹਿੰਦੇ ਇਹ ਚੀਜ਼ ਠੀਕ ਹੈ, ਕੁਛ ਕਹਿੰਦੇ ਨਹੀਂ। ਪਰ ਜੇ ਨਹੀਂ ਠੀਕ ਤਾਂ ਉਹਨੂੰ ਠੀਕ ਕਿਵੇਂ ਕੀਤਾ ਜਾਊਗਾ? ਜੇ ਉਹ ਬਿਲਕੁਲ ਹੀ ਠੀਕ ਨਹੀਂ ਤਾਂ ਉਹਨਾਂ ਨੂੰ ਬੰਦ ਕਿਵੇਂ ਕਰਾਇਆ ਜਾਊਗਾ? ਸਾਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਵਾਚਣ ਲਈ ਸਾਨੂੰ ਇਹਨਾਂ ਨੂੰ ਬਣਾਉਣ ਵਾਲੀ ਜਿਹੜੀਆਂ ਇਸ ਮਗਰ ਤਾਕਤਾਂ ਨੇ, ਉਹਨਾਂ ਨਾਲ ਕਿਸ ਤਰ੍ਹਾਂ ਨਜਿੱਠਣਾ ਚਾਹੀਦਾ। ਇਹਦੀ ਸਾਡੀ ਕੋਈ ਤਿਆਰੀ ਨਹੀਂ ਹੈਗੀ ਕਿਸੇ ਦੀ। ਭਾਈ ਸਰਬਜੀਤ ਸਿੰਘ ਨੇ ਇਸ ਫਿਲਮ ਬਾਰੇ ਜੋ ਬਿਆਨ ਦਿੱਤੇ ਨੇ, ਉਹਨਾਂ ਨੇ ਆਪਣੇ ਮੀਡੀਆ ਤੇ ਵੀ ਉਹਨਾਂ ਨੇ ਬਿਆਨ ਦਿੱਤੇ ਆਪਣੇ ਪ੍ਰੈਸ ਨੋਟ ਰਾਹੀਂ ਕਿ ਭਾਈ ਮਤਲਬ ਇਹ ਜਿਹੜੀ ਮੂਵੀ ਹੈ ਸਿੱਖਾਂ ਦੇ ਢਾਹ ਲਾਉਣ, ਅਕਸ ਨੂੰ ਢਾਹ ਲਾਉਂਦੀ ਹੈ, ਤਾਂ ਸਰਕਾਰ ਨੂੰ ਇਸ ਬਾਰੇ ਜਿਹੜੀ ਆ ਬਿਲਕੁਲ ਚੰਗੀ ਰਾਏ ਦੇ ਨਾਲ ਦੇਖਣੀ ਚਾਹੀਦੀ ਹੈ। ਤੇ ਇਹ ਵੈਸੇ ਜਿੱਥੋਂ ਤੱਕ ਤਾਂ ਇਹ ਚਾਹੀਦਾ ਕਿ ਜਦੋਂ ਵੀ ਕੋਈ ਸਿੱਖਾਂ ਤੇ ਫਿਲਮ ਆਉਂਦੀ ਹੈ, ਉਸ ਬਾਰੇ ਸਾਡੀਆਂ ਜਿਹੜੀਆਂ ਕੌਮ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ, ਉਹਨਾਂ ਚੋਂ ਕੋਈ ਇੱਕ ਦੋ ਨੁਮਾਇੰਦੇ ਲੈ ਕੇ ਉਹ ਫਿਲਮ ਦਿਖਾਈ ਜਾਣੀ ਚਾਹੀਦੀ ਹੈ ਪਹਿਲਾਂ, ਜਾਂ ਉਹ ਜਦੋਂ ਬਣਨ ਤੋਂ ਪਹਿਲਾਂ ਉਹਦੀ ਜਿਹੜੀ ਸਕ੍ਰਿਪਟ ਹੈ ਜਾਂ ਉਹ ਚੰਗੇ ਆਗੂਆਂ ਤੋਂ ਪੜ੍ਹਾ ਕੇ ਚੰਗੀ ਤਰ੍ਹਾਂ ਉਹਨੂੰ ਸਰਟੀਫਿਕੇਟ ਦੇਣਾ ਚਾਹੀਦਾ। ਫਿਰ ਉਸ ਤੋਂ ਬਾਅਦ ਸਾਨੂੰ ਇਹ ਫਿਲਮ ਬਾਰੇ ਗੱਲ ਕਰਨੀ ਚਾਹੀਦੀ ਹੈ। ਨਹੀਂ ਤਾਂ ਅਦਰਵਾਈਜ਼ ਸਾਡੇ ਸਿੱਖਾਂ ਦੇ ਢਾਹ ਲਾਉਣ ਵਾਲੀਆਂ ਫਿਲਮਾਂ ਅੱਗੇ ਵੀ ਆਉਣਗੀਆਂ, ਆਉਂਦੀਆਂ ਵੀ ਨੇ ਤੇ ਆਉਂਦੀਆਂ ਹੀ ਰਹਿਣਗੀਆਂ।
ਬਿਲਕੁਲ। ਸੰਗਤ ਜੀ, ਜਦ ਵੀ ਅਸੀਂ ਅਜਿਹੇ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ ਤਾਂ ਸਾਡੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਜੇਕਰ ਕੌਮ ਨੇ, ਪੰਥ ਨੇ ਮਿਲ ਕੇ ਕੁਝ ਕੁ ਨੁਮਾਇੰਦਿਆਂ ਨੂੰ ਪੰਜਾਬ ਦੀ ਧਰਤੀ ਤੋਂ ਸੰਸਦ ਤੱਕ ਭੇਜਿਆ, ਜੇਕਰ ਉਹ ਨੁਮਾਇੰਦੇ ਪੰਜਾਬ ਦੇ ਨਾਲ ਜੁੜੇ, ਕੌਮ ਦੇ ਨਾਲ ਜੁੜੇ ਇਹਨਾਂ ਮੁੱਦਿਆਂ ਦੇ ਉੱਤੇ ਆਪਣੀ ਆਵਾਜ਼ ਪੁਰਜ਼ੋਰ ਤਰੀਕੇ ਦੇ ਨਾਲ ਬੁਲੰਦ ਕਰ ਰਹੇ ਨੇ, ਉਹ ਇਹ ਨਹੀਂ ਉਡੀਕ ਕਰ ਰਹੇ ਕਿ ਸੰਸਦ ਦੇ ਵਿੱਚੋਂ ਕੋਈ ਹੋਰ ਮੈਂਬਰ ਆ ਕੇ ਨਾਲ ਖੜੇ। ਭਾਈ ਸਰਬਜੀਤ ਸਿੰਘ ਖਾਲਸਾ ਇਹ ਵੀ ਉਡੀਕ ਨਹੀਂ ਕਰ ਰਹੇ ਕਿ ਕਾਂਗਰਸ ਪਾਰਟੀ ਦੇ ਨੁਮਾਇੰਦੇ ਆ ਕੇ ਉਹਨਾਂ ਦੇ ਨਾਲ ਖੜਨ। ਉਹਨਾਂ ਨੇ ਮੁਖਾਲਫਤ ਇਸੇ ਨੋਟ ਦੇ ਉੱਤੇ ਕੀਤੀ ਹੈ ਕਿ ਹਾਂ, ਸਿੱਖਾਂ ਦਾ ਅਕਸ ਖਰਾਬ ਕਰਨ ਦੀ ਸਾਜ਼ਿਸ਼ ਦੇ ਨਾਲ, ਸੋਚ ਦੇ ਨਾਲ ਜੇਕਰ ਕਿਸੇ ਫਿਲਮ ਦੇ ਵਿੱਚ 5 ਮਿੰਟ ਦਾ ਵੀ ਸੀਨ ਦਿਖਾਇਆ ਜਾਂਦਾ ਹੈ ਤਾਂ ਉਸ ਦਾ ਅਸੀਂ ਵਿਰੋਧ ਕਰਾਂਗੇ। ਜੇਕਰ ਪੂਰੀ ਫਿਲਮ ਸੋਚ ਕੇ ਬਣਾਈ ਜਾਂਦੀ ਹੈ ਤਾਂ ਅਸੀਂ ਉਹਦੀ ਮੁਖਾਲਫਤ ਡਟ ਕੇ ਫਸਟ ਫਰੰਟ ਤੇ ਕਰਾਂਗੇ। ਜਦ ਅਸੀਂ ਅਜਿਹੀ ਫਿਲਮਾਂ ਦੀ ਗੱਲ ਕਰਦੇ ਹਾਂ, ਜਦ ਕੰਗਨਾ ਰਣੌਤ ਦਾ ਨਾਮ ਜੁੜ ਜਾਂਦਾ ਤਦ ਸਾਨੂੰ ਪਹਿਲਾਂ ਹੀ ਥੋੜ੍ਹੇ ਚੁਕੰਨੇ ਹੋਣਾ ਪੈਂਦਾ ਕਿ ਕਦ ਕਿਹੜੇ ਵੇਲੇ ਕਿਸ ਤਰੀਕੇ ਦਾ ਬਿਆਨ ਸਿੱਖਾਂ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਨਾਲ ਜੁੜਿਆ ਹੋਇਆ ਇਸ ਬੀਬੀ ਵੱਲੋਂ ਦੇ ਦਿੱਤਾ ਜਾਏ, ਤਾਂ ਅਸੀਂ ਹਮੇਸ਼ਾ ਚੌਕਸ ਰਹਿੰਦੇ ਹਾਂ।